ਬੰਦ ਕਰੋ ਇਹਨੂੰ ਯਾਰ, ਥੱਲੇ ਚਲੋ ਵੀਰ।
ਸਾਰੇ ਤਾਂ ਧੱਕਾ ਨਹੀਂ ਲਾ ਸਕਦੇ।
ਥੱਲੇ ਧੱਕਾ ਤੁਸੀਂ ਕਿਉਂ ਕਰ ਰਹੇ ਹੋ?
ਤੁਸੀਂ ਕਰਦੇ ਹੋ ਯਾਰ ਧੱਕਾ, ਅਸੀਂ ਥੋੜੀ ਕਰਦੇ ਹਾਂ। ਦੇਖ ਸਕਦੇ ਹੋ ਪ੍ਰਸ਼ਾਸਨ ਕਿੱਦਾਂ ਸਿਵਲ ਹਸਪਤਾਲ ਦਾ ਕਿਸ ਤਰ੍ਹਾਂ ਧੱਕਾ ਕਰ ਰਿਹਾ ਵਾ। ਚੂਹੇ ਆਉਂਦੇ ਨੇ?
ਰਾਤ ਨੂੰ ਆਉਂਦੇ ਜ਼ਿਆਦਾ।
ਮਤਲਬ ਦਿਨ 'ਚ ਵੀ ਦਿਖਾਈ ਦਿੰਦੇ?
ਦਿਨ 'ਚ ਥੋੜ੍ਹੇ, ਉਹ ਤਾਂ ਰਾਤ ਨੂੰ ਬਹੁਤ ਆਉਂਦੇ ਆ।
ਨਹੀਂ, ਕਿੰਨੇ ਕੀ ਸੰਖਿਆ ਹੋ ਸਕਦੀ ਚੂਹੇ ਦੀ?
ਚੂਹੇ ਤਾਂ ਬਹੁਤ ਆ।
नहीं, चूहे बेड पर भी कूदते हैं?
हाँ, यहाँ से आते हैं, बेड पे भी बच्चे भी लेटे रहते हैं, कुछ भी हो सकता है।
ऐसे तो फिर बच्चे को खतरा हो सकता
हाँ, और क्या, बच्चे को खतरा हो सकता है।
ਚੂਹੇ ਇਸ ਤਰੀਕੇ ਨਾਲ ਆਉਂਦੇ ਜਿਵੇਂ ਉਹਨਾਂ ਦੀ Party ਵਗੈਰਾ ਚੱਲ ਰਹੀ ਹੁੰਦੀ ਆ, ਝੁੰਡ ਦੇ ਵਿੱਚ ਆਉਂਦੇ ਆ ਇਕੱਠੇ ਹੋ ਕੇ।
आपने नर्स या डॉक्टर या किसी को शिकायत नहीं की?
नर्स, डॉक्टर सारे लोग तो जानते हैं, उनसे शिकायत क्या करना है।
जब खाना आता है रात को तो खाने पर भी नाचते हैं?
हाँ, और क्या।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਯੂਐਮ ਬੇਰੀ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ। ਅਕਸਰ ਹੀ ਸਿਵਲ ਹਸਪਤਾਲ ਸੁਰਖੀਆਂ ਦੇ ਵਿੱਚ, ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ ਤੇ ਅੱਜ ਅਸੀਂ ਮੌਜੂਦ ਹਾਂ ਜੱਚਾ ਬੱਚਾ ਦੇ। ਤਸਵੀਰਾਂ ਪਹਿਲੇ ਤੁਹਾਨੂੰ ਦਿਖਾ ਦਿੰਦੇ ਹਾਂ। ਜੱਚਾ ਬੱਚਾ ਹਸਪਤਾਲ ਦੇ ਬਾਹਰ ਅਸੀਂ ਮੌਜੂਦ ਹਾਂ। ਸਾਡੇ ਕੋਲ ਇੱਕ ਜਿਹੜੀ ਹੈ ਵੀਡੀਓ ਆਈ ਸੀ ਰੈਟ Party ਦੀ, ਅੰਦਰ ਰੈਟ Party ਦੀ Ludhiana Live ਨੂੰ ਇੱਕ ਵੀਡੀਓ ਆਈ ਸੀਗੀ ਕਿ ਵੀਡੀਓ ਦੇ ਵਿੱਚ ਜਿਹੜੇ ਨੇ ਚੂਹੇ ਅੰਦਰ ਵਾਰਡਾਂ ਦੇ ਵਿੱਚ ਨੱਚ ਰਹੇ ਨੇ, ਖਾਣ ਪੀਣ ਦੇ ਉੱਤੇ ਉਹਨਾਂ ਦੇ ਮੂੰਹ ਮਾਰ ਰਹੇ ਨੇ ਤੇ ਅਸੀਂ ਇਸੀ ਗੱਲ ਦੀ ਪੁਸ਼ਟੀ ਕਰਨ ਆਏ ਸੀਗੇ ਕਿ ਕਿੰਨੀ ਕੀ ਗੱਲ ਸਹੀ ਹੈ ਜਾਂ ਗਲਤ ਹੈ। ਆਪਾਂ ਹੁਣ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਅੰਦਰ ਜਾ ਕੇ। ਸਿਵਲ ਹਸਪਤਾਲ ਇਸ ਵਕਤ ਅਸੀਂ ਮੌਜੂਦ ਹਾਂ। ਸਿਵਲ ਹਸਪਤਾਲ ਦੀ ਤਸਵੀਰਾਂ ਤੁਹਾਨੂੰ ਪਹਿਲੇ ਦਿਖਾ ਦਿੰਨੇ ਹਾਂ ਕਿਸ ਤਰ੍ਹਾਂ ਦੀ ਤਸਵੀਰਾਂ ਜਿਹੜੀ ਹੈ ਇੱਥੇ ਜਿਹੜੇ ਚੂਹੇ ਰਾਤ ਨੂੰ ਟਪੂਸੀਆਂ ਮਾਰਦੇ ਹੋਏ ਦਿਖਾਈ ਦਿੰਦੇ ਹਨ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਐਡਾ ਵੱਡਾ ਜਿਹੜਾ ਖੱਡਾ ਇੱਥੇ ਹੋਇਆ ਹੋਇਆ ਵਾ, ਕਿਸ ਤਰ੍ਹਾਂ ਚੂਹਿਆਂ ਦਾ ਜਿਹੜਾ ਜਾਲ ਹੈ ਇੱਥੇ ਵਿਛਿਆ ਹੁੰਦਾ। ਰਾਤ ਨੂੰ ਇੱਥੇ ਨੱਚ ਰਹੇ ਹੁੰਦੇ ਆ ਚੂਹੇ, ਬੈੱਡਾਂ ਉੱਤੇ ਚੂਹੇ ਨੱਚ ਰਹੇ ਹੁੰਦੇ ਨੇ। ਛੋਟੇ ਛੋਟੇ ਬੱਚੇ ਜਿਹੜੇ ਨੇ ਇੱਥੇ ਉਹ ਉੱਥੇ ਮੌਜੂਦ ਨੇ, ਜਿਨ੍ਹਾਂ ਨੇ ਹੁਣ ਜਨਮ ਲਿਆ, ਉਹਨਾਂ ਦੇ ਉੱਤੇ ਜਿਹੜੇ ਚੂਹੇ ਨੇ, ਛੋਟੇ ਛੋਟੇ ਚੂਹੇ ਨੇ ਜਿਹੜੇ ਨੱਚ ਰਹੇ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਮਹਿਲਾ ਵਾਰਡ ਹੈ, ਠੀਕ ਹੈ। ਤਸਵੀਰਾਂ 'ਚ ਸਾਫ਼ ਦਿਖਾਈ ਦਿੰਦਾ ਵਾ। ਇੱਕ ਵੀਡੀਓ ਜਿਹੜੀ ਬੜੀ ਵਾਇਰਲ ਹੋ ਰਹੀ ਸੀਗੀ ਕਿ ਚੂਹੇ ਜਿਹੜੇ ਸਿਵਲ ਹਸਪਤਾਲ ਦੇ ਵਿੱਚ ਨੱਚਦੇ ਹੋਏ ਦਿਖਾਈ ਦਿੰਦੇ ਪਏ ਨੇ। ਇੱਥੇ ਦੇ ਪੇਸ਼ੈਂਟ ਨੇ ਜਿਹੜੀ ਇਹ ਵੀਡੀਓ ਵੀ ਬਣਾਈ ਆ ਚੂਹਾਂ ਦੇ ਟੱਪਦੇ ਦੀਆਂ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। यहाँ पे देखा जाए चूहे की समस्या बहुत ही कितने के चूहे संख्या है?
बहुत ज़्यादा है। अरे, गिनती अनगिनत भी हैं।
अच्छा, नहीं, चूहे बेड पर भी कूदते हैं?
हाँ, यहाँ से आते हैं, बेड पे भी बच्चे भी लेटे रहते हैं, कुछ भी हो सकता है।
ऐसे तो फिर बच्चे को खतरा हो सकता
हाँ, और क्या, बच्चे को खतरा हो सकता है।
है। आपने नर्स या डॉक्टर या किसी को शिकायत नहीं की?
नर्स, डॉक्टर सारे लोग तो जानते हैं, उनसे शिकायत क्या करना है।
नहीं, जब खाना आता है रात को तो खाने पर भी नाचते हैं?
हाँ, और क्या।
कितनी दिक्कत परेशानी का सामना करना पै रहा
इसे देख लो खोल कर, कितना गंदगी है चूहे चूहे के। इसको खोल कर दिखाओ, अभी देख लो, देखो।
है? ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਚੂਹੇ ਦਾ ਜਿਹੜਾ ਕਿੰਨੀ ਗੰਦਗੀ ਇੱਥੇ ਫੈਲੀ ਹੋਈ ਹੈ। ਇਹ ਕੋਈ ਖਾਣ ਵਾਲੀ ਜਿਹੜੀਆਂ ਚੀਜ਼ਾਂ ਇੱਥੇ ਰੱਖ ਦਿੰਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਚੂਹੇ ਨੇ ਇੱਥੇ ਆ ਕੇ ਜਿਹੜੀ ਹੈ ਰੈਟ Party, ਜਿਹੜੀ ਜਿਹਨੂੰ ਕਹਿੰਦੇ ਹਾਂ ਅਸੀਂ ਰੈਟ Party ਕਰਦੇ ਨੇ ਇੱਥੇ ਆ ਕੇ। ਖਾਣ ਪੀਣ ਦਾ ਧਿਆਨ ਜਿਹੜਾ ਹੈ ਇਹ ਰੱਖਦੇ ਨੇ, ਪਰ ਉੱਥੇ ਜਿਹੜੇ ਨੇ ਚੂਹਿਆਂ ਦਾ ਜਾਲ ਜਿਹੜਾ ਇੱਥੇ ਆ ਜਾਂਦਾ ਵਾ।
ਦਿੱਕਤ ਵੈਸੇ ਹੈਗੀ ਹੈ, ਚੂਹੇ ਚਾਹੇ ਆਉਂਦੇ, ਹੋਰ ਤਾਂ ਨਹੀਂ।
ਅੱਛਾ, ਕਦੋਂ ਚੂਹੇ ਆਉਂਦੇ ਨੇ?
ਰਾਤ ਨੂੰ ਆਉਂਦੇ ਜ਼ਿਆਦਾ।
ਮਤਲਬ ਦਿਨ 'ਚ ਵੀ ਦਿਖਾਈ ਦਿੰਦੇ
ਦਿਨ 'ਚ ਥੋੜ੍ਹੇ, ਉਹ ਤਾਂ ਰਾਤ ਨੂੰ ਬਹੁਤ ਆਉਂਦੇ ਆ।
ਨਹੀਂ? ਕਿੰਨੇ ਕੀ ਸੰਖਿਆ ਹੋ ਸਕਦੀ ਚੂਹਿਆਂ ਦੀ?
ਚੂਹੇ ਤਾਂ ਬਹੁਤ ਆ।
ਦੇਖਿਆ ਜਾਵੇ ਤਾਂ ਕਿਤੇ ਤੁਹਾਡੇ ਬੱਚਾ ਵੀ ਨਾਲ ਪਿਆ ਹੋਇਆ ਵਾ, ਰਾਤ ਨੂੰ ਬੱਚਾ ਨਾਲ ਸੌਂਦਾ ਤੇ ਇਹਨੂੰ ਖਤਰਾ ਹੈ ਕਿ ਨਹੀਂ ਹੈ?
ਖਤਰਾ ਤਾਂ ਵੈਸੇ ਹੈ। ਖਤਰਾ ਤਾਂ ਹੈ ਵੈਸੇ, ਸੁੱਤੇ ਪਏ ਕਿਹੜਾ ਪਤਾ ਲੱਗਦਾ ਫਿਰ।
ਅੱਛਾ,
ਕਈਆਂ ਨੇ ਦੇਖੇ ਉੱਦਾਂ ਚੜ੍ਹਦੇ ਆ ਬੈੱਡ 'ਤੇ। ਨੁਕਸਾਨ ਤਾਂ ਨਹੀਂ ਹੋਇਆ, ਪਰ ਡਰ ਤਾਂ ਲੱਗਦਾ ਹੀ ਆ। ਹੈਗੇ ਤਾਂ ਉੱਦਾਂ ਬਹੁਤ ਆ।
ਕਿਤੇ ਨਾ ਕਿਤੇ ਐਂ ਨਹੀਂ ਲੱਗਦਾ ਕਿ ਬਿਮਾਰੀ ਫੈਲਣ ਦਾ ਬੜਾ ਡਰ ਹੈ?
ਹਾਂਜੀ, ਬਿਮਾਰੀ ਤਾਂ ਹੈਗੀ ਵੈਸੇ।
ਗੱਲਬਾਤ ਕੀਤੀ ਡਾਕਟਰਾਂ ਨਾਲ, ਕਿਹਾ ਆਪਣੇ ਘਰਦਿਆਂ ਨੂੰ ਕਿ ਇਹਨਾਂ ਨਾਲ ਗੱਲਬਾਤ ਕਰੋ?
ਗੱਲਬਾਤ ਤਾਂ ਨਹੀਂ ਉੱਦਾਂ ਕੀਤੀ ਕੋਈ ਵੀ।
ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਨਹੀਂ ਕੀਤੀ ਹੈਗੀ, ਉੱਦਾਂ ਤਾਂ ਭਜਾਈ ਜਾਂਦੇ, ਹੁਣ ਕੀ ਕਰੀਏ। 4-5 ਦਿਨ ਲਈ ਆਉਣਾ ਹੁੰਦਾ ਵੀ ਚੱਲ ਜਾਣਾ।
ਨਹੀਂ, 4-5 ਦਿਨ ਤਾਂ ਠੀਕ ਹੈ, ਪਰ ਇੱਕ ਨਵਾਂ ਬੱਚਾ ਜਨਮ ਲੈਂਦਾ ਵਾ, ਉਹਦੀ ਕੇਅਰ ਕਰਨੀ ਤਾਂ ਆਪਣੀ ਰਿਸਪੋਂਸੀਬਿਲਟੀ ਹੈ ਅਤੇ ਡਾਕਟਰਾਂ ਦੀ ਰਿਸਪੋਂਸੀਬਿਲਟੀ ਹੈ।
ਹਾਂਜੀ, ਫਿਰ ਜਾਗਣਾ ਪੈਂਦਾ, ਰਾਤ ਨੂੰ ਦੇਖਣਾ ਪੈਂਦਾ।
ਇਸ ਤਰ੍ਹਾਂ ਤਾਂ ਆਪਣੀ ਨੀਂਦ ਵੀ ਨਹੀਂ ਪੂਰੀ ਹੋ ਪਾਉਂਦੀ।
ਹਾਂਜੀ।
ਹਾਂ, ਕਾਫੀ ਫਿਰਦੇ ਆ ਇੱਥੇ, ਪਾ ਕੇ ਰਹਿੰਦੇ ਇਹਨੂੰ। ਰਾਤੀ ਵੀ ਮੈਂ ਬੈਗ ਉਠਾ ਰਿਹਾ ਸੀ ਤਾਂ ਬਾਂਹ 'ਤੇ ਚੜ੍ਹ ਗਿਆ ਸੀਗਾ ਮੇਰਾ ਚੂਹਾ।
ਅੱਛਾ,
ਇੱਥੇ ਚੜ੍ਹ ਗਿਆ ਸੀਗਾ।
ਲੱਗਦਾ ਨਹੀਂ ਗਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਇੰਨੀ ਲਾਪਰਵਾਹੀ ਹੈ ਇੱਥੇ ਸਿਵਲ ਹਸਪਤਾਲ ਵਿੱਚ?
ਦੇਖੋ, ਇਹ ਤਾਂ ਨਹੀਂ ਅਸੀਂ ਕਹਿ ਸਕਦੇ ਵਾ, ਇੱਧਰੋਂ ਖਿੜਕੀ ਦੇ ਵਿੱਚੋਂ ਫਿਰਦੇ।
ਡਰ ਹੈ ਤੁਹਾਨੂੰ?
ਡਰ ਤਾਂ ਹੈ ਥੋੜ੍ਹਾ ਥੋੜ੍ਹਾ, ਬੱਚੇ ਦੇ ਕਰਕੇ ਡਰ ਹੈਗਾ ਨਾ।
ਚੂਹਿਆਂ ਦਾ ਤਾਂ ਚਲੋ ਡਰ ਮੰਨਿਆ, ਪਰ ਉਹਨਾਂ ਪ੍ਰਸ਼ਾਸਨ ਤੋਂ ਡਰ ਹੈ?
ਹਾਂਜੀ।
ਸਿਵਲ ਹਸਪਤਾਲ ਦੇ ਪ੍ਰਸ਼ਾਸਨ ਤੋਂ ਡਰ ਹੈ ਕਿ ਇੱਦਾਂ ਕੰਪਲੇਂਟ ਨਾ ਕਰੋ, ਇੱਦਾਂ ਡਰਾਉਂਦੇ ਤੁਹਾਨੂੰ ਇੱਦਾਂ?
ਨਹੀਂ,
ਫੇਰ
कोई टेंशन नहीं, बस थोड़ा बच्चे की वजह से डर लगता है, कोई ऊपर ना चढ़ जाए बच्चे बुच्चे, उसमें डर लगता है इस चीज़ का।
ਸ਼ਿਕਾਇਤ ਵਗੈਰਾ ਕੀਤੀ ਤੁਸੀਂ?
ਨਹੀਂ।
ਕਿੰਨੇ ਕੁ ਚੂਹੇ ਦੇਖੇ, ਕਿੰਨੇ ਕੁ ਤਾਦਾਦ ਚੂਹਿਆਂ ਦੇ ਵਿੱਚ?
ਅਸੀਂ ਬਹੁਤ ਚੂਹੇ ਦੇਖੇ, ਤੁਸੀਂ ਸਾਹਮਣੇ ਆ ਕੇ ਦੇਖ ਲਿਓ ਕਿੰਨੇ ਚੂਹੇ ਮਿਲਦੇ ਨੇ ਇੱਥੇ।
ਨਹੀਂ, ਉਹ ਤਾਂ ਅਸੀਂ ਵੀਡੀਓ ਦੇਖ ਰਹੇ ਹਾਂ, ਨਹੀਂ ਤੁਹਾਨੂੰ ਪੁੱਛ ਰਹੇ।
ਬਸ। ਇੱਥੇ ਫਿਰਦੇ ਰਹਿੰਦੇ ਰਾਤ, ਕਦੇ ਕਦਾ ਬੈੱਡ 'ਤੇ ਵੀ ਚੜ੍ਹ ਜਾਂਦੇ ਆ ਵਿੱਚੋਂ, ਇੱਥੇ ਚੜ੍ਹ ਜਾਂਦੇ ਰੋਜ਼।
ਬੱਚੇ ਦੇ ਕੋਲ ਵੀ ਆ ਜਾਂਦੇ ਆ?
ਅਜੇ ਤਾਂ ਬੱਚੇ ਦੇ ਕੋਲ ਆਏ ਨਹੀਂ, ਪਰ ਮੇਰੇ ਕੋਲ ਤਾਂ ਆ ਗਏ ਸੀਗੇ।
ਹਾਂਜੀ ਸਰ, ਹੈਗੀ ਆ, ਬਹੁਤ ਜ਼ਿਆਦਾ ਹੈ। ਦਿਨ ਦੇ ਵੇਲੇ ਤਾਂ ਇੰਨੇ ਨਹੀਂ ਦਿਖਦੇ, ਲੇਕਿਨ ਰਾਤ ਨੂੰ ਸੌਣ ਤੋਂ ਬਾਅਦ ਚੂਹੇ ਇਸ ਤਰੀਕੇ ਨਾਲ ਆਉਂਦੇ ਜਿਵੇਂ ਉਹਨਾਂ ਦੀ Party ਵਗੈਰਾ ਚੱਲ ਰਹੀ ਹੁੰਦੀ ਆ। ਝੁੰਡ ਦੇ ਵਿੱਚ ਆਉਂਦੇ ਆ ਇਕੱਠੇ ਹੋ ਕੇ।
ਤੇ ਉਰੇ ਫਿਰ ਖਾਣਾ ਵਗੈਰਾ ਵੀ ਜਿਹੜਾ ਲੈ ਕੇ
ਮਰੀਜ਼ਾਂ ਦੇ ਰਿਸ਼ਤੇਦਾਰ ਜਾਂ ਮਰੀਜ਼?
ਓਬਵੀਅਸ ਹੈ, ਜੇ ਚੂਹੇ ਆਣਗੇ, ਜੇ ਉਹ ਹੋਣਗੇ ਤੇ ਖਾਣਾ ਵਗੈਰਾ ਤੇ ਲੱਗੂਗਾ ਹੀ। ਪਾਣੀ ਦੀ ਬੋਟਲਸ ਰੱਖੀ ਹੁੰਦੀ ਆ, ਉੱਥੇ ਫਿਰ ਕੇ ਜਾਂਦੇ ਆ। ਅਸੀਂ ਬੈੱਡ 'ਤੇ ਸੁੱਤੇ ਹੋਏ ਆ, ਨਾਲ ਟਰੋਲੀਜ਼ ਰੱਖੀ ਹੁੰਦੀ ਆ, ਉਹਨਾਂ 'ਤੇ ਚੜ੍ਹ ਕੇ ਜਾਂਦੇ। ਈਵਨ ਜਿਹੜੇ ਸਵਿਚਸ ਬੋਰਡ ਹੈਗੇ ਆ, ਇਹਨਾਂ ਦੇ ਵਿੱਚ ਨਿਕਲਦੇ ਆ।
ਤੇ ਇੱਥੇ ਪਤਾ ਚੱਲਿਆ ਵੀ ਬੈੱਡਾਂ ਤੇ ਵੀ ਆ ਜਾਂਦੇ ਚੂਹੇ?
ਹਾਂਜੀ, ਆਉਂਦੇ ਆ।
ਕਿਤੇ ਨਾ ਕਿਤੇ ਪਲੇਗ ਦੀ ਬਿਮਾਰੀ ਫੈਲਣ ਦਾ ਨਹੀਂ ਖਤਰਾ, ਜਿਸ ਹਿਸਾਬ ਨਾਲ ਬੱਚੇ ਛੋਟੇ ਬੱਚੇ ਆ, ਉਹ ਬੜੇ ਉਹਨਾਂ ਨੂੰ ਧਿਆਨ ਨਾਲ ਰੱਖਣਾ ਪੈਂਦਾ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਇਨਫੈਕਸ਼ਨ ਨਾ ਹੋਵੇ।
ਬਹੁਤ। ਇੱਕ ਚੀਜ਼ ਹੋਰ ਹੈ, ਇਹ ਜਿਹੜਾ ਕੈਬਿਨ ਆ, ਦੋ ਕੈਬਿਨਸ ਹੈਗੇ, ਆਪਰੇਟ ਵਾਲਿਆਂ ਨੂੰ ਦਿੱਤਾ ਗਿਆ ਵਾ, ਅਲੋਟ ਹੋਇਆ ਅਤੇ ਅਲੋਟ ਕੀਤਾ ਆਪਰੇਟ ਵਾਲਿਆਂ ਨੂੰ, ਉਹਨਾਂ ਨੂੰ ਸਭ ਤੋਂ ਵੱਧ ਇਨਫੈਕਸ਼ਨ ਦਾ ਖਤਰਾ ਵਾ।
ਅੱਛਾ, ਵੀ ਜਿਨ੍ਹਾਂ ਦੇ ਆਪਰੇਸ਼ਨ ਹੁੰਦੇ ਆ ਲੇਡੀਜ਼ ਦੇ, ਉਹਨਾਂ ਨੂੰ ਇੱਥੇ
ਹਾਂ, ਉਹਨਾਂ ਨੂੰ ਸ਼ਿਫਟ ਕੀਤਾ ਜਾਂਦਾ ਵਾ। ਈਵਨ ਨਾਰਮਲ ਵਾਲਿਆਂ ਦੇ ਬਹੁਤ ਚੰਗੇ ਵਾਰਡ ਹੈਗੇ ਆ।
25-30 ਚੂਹੇ ਰਾਤ ਨੂੰ?
ਬਹੁਤ, ਉਸ ਤੋਂ ਡਬਲ।
ਯਾਨੀ 50-60 ਚੂਹੇ ਇੱਥੇ ਆਮ ਫਿਰਦੇ ਰਾਤ ਨੂੰ।
ਹਾਂ, ਉਹ ਵੀ ਕੋਈ ਨਾਰਮਲ ਚੂਹੇ ਨਹੀਂ, ਜੰਗਲੀ ਚੂਹੇ ਆ। ਦੇਖਣ 'ਚ ਬਹੁਤ ਗੰਦੇ, ਦੇਖਣ 'ਚ ਬਹੁਤ ਗੰਦੇ ਚੂਹੇ।
ਚੂਹੇ तो इधरों बहुत ਆਂਦਾ, 200-300 चूहे हैगा जी।
200-300 चूहे यहाँ पर आ रहे हैं?
हाँ जी।
तो
मैं वीडियो दिखा देता हूँ, नहीं विश्वास है तो। हाँ जी।
तो चूहे आकर यहाँ पर बेड वगैरह भी?
मेरा तो कौली चम्मच ले गया जी खींच के।
कौली चम्मच उठा के?
और ब्रेड उरेड ਪਿਆ ਰਹਿੰਦਾ ਇੱਥੇ, ਲੈ ਜਾਂਦਾ।
तो बच्चा है तो बच्चे को इन्फेक्शन का भी डर रहता होगा, छोटे बच्चे को?
हाँ जी।
इन्फेक्शन का भी, बीमारी लगने का भी डर होता है।
हाँ जी, हाँ जी, हाँ जी।
तो रात को फिर सो नहीं पाते यहाँ पे?
सौ पर का मुंह पर चढ़ ਜਾਂਦਾ ਜੀ।
जब मुंह पर चढ़ जाते चूहे?
और ਥੱਲੇ तो बैठ नहीं सकता, ऊपर जब चढ़ सकता, ਥੱਲੇ ਕੀ ਹੈਗਾ ਜੀ।
ਬੱਚੇ ਤੇ ਵੀ ਚੜ੍ਹ ਜਾਂਦੇ?
ਬੱਚੇ ਤਾਂ ਹੁਣ ਦੇਖ ਲਓ, ਅਸੀਂ ਤਾਂ ਬਾਹਰ ਜਾਂਦਾ ਆਂਦੇ ਰਹਿੰਦਾ, ਹੁਣ ਜਲਾਨੀ ਇੱਥੇ ਹੈਗਾ, ਇਹਨੂੰ ਪਤਾ ਹੈਗਾ। ਮੈਂ ਤਾਂ ਬਾਕੀ ਰਾਤ ਨੂੰ ਪੱਕੇ ਰਹਿੰਦਾ, ਮੈਨੂੰ ਪਤਾ ਹੈਗਾ ਜੀ।
चूहे आते रहते हैं। मेरा नाम हरकेश है। हाँ।
जानने के कि यहाँ पे चूहे चूहे कूदते हैं?
हाँ जी, चूहे चूहे कूदते हैं, सारे ਨੂੰ पता हैगा। चूहे चूहे यहाँ से और वहाँ से कूदते रहते हैं। हाँ जी।
तो खाने का भी दिक्कत होती है?
नहीं, खाने का तो दिक्कत नहीं होती है, मतलब लंगर आता है, सारे ਨੂੰ देते हैं।
नहीं, चूहे भी?
हाँ, चूहे तो आते रहते हैं, कूदते रहते हैं। हाँ।
किसी डॉक्टर को इन्फॉर्मेशन दी?
नहीं, डॉक्टर ने तो अभी तो एडमिशन नहीं दिए। चूहे तो सर बहुत आते हैं, अनगिनती आते हैं, गिन नहीं सकते हैं। हाँ।
तुम जो खाना लाते हो, खाने में भी कभी चूहे चढ़े हैं या?
नहीं, खाने में हमारे तो कभी नहीं चढ़े हैं। मैं पहली बार तो खाने में चूहे चढ़ते हुए नहीं देखा हूँ।
ਬੰਦ ਕਰੋ ਇਹਨੂੰ ਯਾਰ, ਥੱਲੇ ਚਲੋ ਵੀਰੇ।
ਸਾਰੇ ਤਾਂ ਧੱਕਾ ਲਾ
ਤੁਸੀਂ ਥੱਲੇ ਧੱਕਾ ਤੁਸੀਂ ਕਿਉਂ ਕਰ ਰਹੇ ਹੋ? ਧੱਕਾ ਤੁਸੀਂ ਕਰ ਰਹੇ ਹੋ।
ਧੱਕਾ ਅਸੀਂ ਥੋੜੀ ਕਰਦੇ ਹਾਂ।
ਅਸੀਂ ਥੋੜੀ ਕਰਦੇ ਹਾਂ ਧੱਕਾ।
ਤੁਸੀਂ ਸਮੱਸਿਆ ਸਾਡਾ ਕੰਮ ਹੈ।
ਸਮੱਸਿਆ ਸੁਣੋ, ਅਸੀਂ ਤੁਸੀਂ ਪਰਮਿਸ਼ਨ ਲਓ।
ਨਹੀਂ, ਸਾਡਾ ਕੰਮ ਹੈ ਸਮੱਸਿਆ ਕਰ ਯਾਰ ਲਾਈਵ ਇੱਧਰ।
ਸਮੱਸਿਆ ਸੁਣ ਲਓ।
ਦੇਖ ਸਕਦੇ ਹੋ ਪ੍ਰਸ਼ਾਸਨ ਕਿੱਦਾਂ ਸਿਵਲ ਹਸਪਤਾਲ ਦਾ ਕਿਸ ਤਰ੍ਹਾਂ ਧੱਕਾ ਕਰ ਰਿਹਾ ਵਾ ਕਿ ਲੋਕਾਂ ਦੀ ਜਿਹੜੀ ਇੱਥੇ ਸਮੱਸਿਆ ਨਹੀਂ ਕਰਦਾ।
ਤੁਸੀਂ ਪਰਮਿਸ਼ਨ ਲੈ ਲਓ।
ਸਰ ਸਰ, ਕੀ ਗੱਲ ਹੈ ਸਰ? ਬੋਲੋ। ਦੇਖ ਸਕਦੇ ਹੋ ਕਿਸ ਤਰ੍ਹਾਂ ਹੱਥ ਮਾਰ ਰਹੇ ਨੇ।
ਹੈਲੋ।
ਬੋਲੋ ਸਰ, ਬੋਲੋ।
ਦੇਖ ਸਕਦੇ ਹੋ ਸਮੱਸਿਆ ਪੇਸ਼ੈਂਟ ਦੇ ਨਾਲ ਕਿਸ ਤਰ੍ਹਾਂ ਸਮੱਸਿਆ। ਹਾਂਜੀ ਮੈਮ, क्या ਸਮੱਸਿਆ आपको?
समस्या यहाँ थी, कल ये मेरी जेठानी की वोटी है, मैं कल इनको सुबह एडमिट किया जेठानी ने आके, शामी मैं काम पे से आई, फिर मैंने यहाँ देखा आके तो ना तो इनका कोई रिप्लाई हुआ था और ना कोई डॉक्टर मुझे यहाँ मिली थी।
ਠੀਕ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ। ਸਪੀਕਰ ਕਰੋ ਮੈਮ, ਕਰੋ। ਹਾਂਜੀ ਮੈਮ।
ਸਰ, ਮੈਨੂੰ ਸਮਝਾਤਾ, ਕੁਛ ਨਹੀਂ ਕਰੂਗਾ, ਤੁਸੀਂ ਨਾ ਡਾਕਟਰ।
ਹਾਂਜੀ ਮੈਮ, ਮੈਂ ਤਾਂ ਐਸਐਮ, ਹਾਂਜੀ, ਅਸੀਂ ਤਾਂ ਐਸਐਮਏ ਕੋਈ ਚੱਲੇ ਸੀਗੇ। ਇਹ ਤੁਹਾਡੇ ਜਿਹੜੇ ਆ ਆਏ ਉੱਪਰ ਧੱਕੇ ਮਾਰਨ ਲੱਗੇ ਆ, ਇਹਨਾਂ ਨੂੰ ਤੁਸੀਂ ਅਥਾਰਟੀ ਦਿੱਤੀ ਹੈ ਧੱਕੇ ਮਾਰਨ ਦੀ?
ਨਹੀਂ, ਧੱਕੇ ਨਹੀਂ ਮਾਰਦੇ, ਪਰ ਅੰਦਰ ਨਾ ਪੇਸ਼ੈਂਟ।
ਨਹੀਂ, ਸਾਡੇ ਕੋਲ ਨਹੀਂ ਮੈਮ, ਸਾਡੇ ਕੋਲ ਰਿਕਾਰਡਿੰਗ ਹੈਗੀ ਹੈ, ਤੁਹਾਨੂੰ ਦਿਖਾ ਦਿੰਦੇ ਹਾਂ, ਕੈਮਰੇ ਉੱਤੇ ਧੱਕਾ ਮਾਰ ਰਹੇ ਨੇ।
ਚਲੋ ਕੋਈ ਗੱਲ ਨਹੀਂ, ਤੁਸੀਂ ਏਦਾਂ ਕਰੋ, ਕੂਲ ਹੋ ਜਾਓ।
ਨਹੀਂ, ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਧੱਕਾ ਕਿੱਦਾਂ ਮਾਰ ਸਕਦੇ ਮੀਡੀਆ ਨੂੰ? ਇਹਨਾਂ ਨੂੰ ਅਥਾਰਟੀ ਤੁਸੀਂ ਦਿੱਤੀ ਹੈ ਕਿ ਇਹ ਬਦਮਾਸ਼ ਨੇ?
ਨਹੀਂ, ਧੱਕਾ ਨਹੀਂ।
ਨਹੀਂ, ਇਹ ਬਦਮਾਸ਼ ਨੇ, ਮੈਨੂੰ ਇਹ ਗੱਲ ਦੱਸੋ। ਆ ਜਿਹੜਾ ਗਾਰਡ ਆਇਆ ਵਾ, ਕੀ ਇਹ ਬਦਮਾਸ਼ ਹੈ ਜੀ?
ਤੁਸੀਂ ਹੋ ਕਿੱਥੇ ਜੀ ਤੁਸੀਂ?
ਨਹੀਂ, ਦੱਸੋ ਜੀ।
ਜਾਂ ਮੈਡਮ ਇਹ।
ਨਹੀਂ ਮੈਡਮ ਦਾ, ਮੈਮ ਨਾਮ ਕੀ ਹੈ ਤੁਹਾਡਾ? ਸ਼ੁਭ ਨਾਮ ਕੀ ਹੈ? ਕੋਈ ਗੱਲ ਨਹੀਂ ਮੈਮ, ਥੱਲੇ ਆ ਰਿਹਾ। ਸੋ ਲੈ ਜਾ ਕੇ ਗੱਲਬਾਤ ਕਰਾਂਗੇ ਕਿ ਇੱਥੇ ਜਿਹੜੀ ਦਿੱਕਤ ਪਰੇਸ਼ਾਨੀਆਂ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਹੀ ਹੈ, ਕਿਸ ਤਰ੍ਹਾਂ ਦੇ ਇਹਨਾਂ ਦਾ ਹੱਲ ਹੋਏਗਾ।
ਹਸਪੀਟਲ ਵਿੱਚ ਚੂਹੇ ਹੈਗੇ ਹਨ, ਉਸ ਦਾ ਕੰਟਰੋਲ ਆ ਸਾਡੀ ਤਰਫੋਂ, ਹਸਪੀਟਲ ਦੀ ਤਰਫੋਂ ਹਮੇਸ਼ਾ ਕੀਤਾ ਜਾਂਦਾ ਰਿਹਾ ਹੈਗਾ। ਪਹਿਲੇ ਸਾਡੇ ਸਟਿੱਕੀ ਮੈਟਸ ਔਰ ਮੈਡੀਸਨ ਉਸ ਦੇ ਨਾਲ ਚੱਲ ਰਿਹਾ ਸੀ। ਹੁਣ ਰੀਸੈਂਟਲੀ ਵੀ ਪੀਏਯੂ ਦੇ ਨਾਲ, ਉਹਨਾਂ ਦੇ ਜ਼ੂਓਲੋਜੀ ਡਿਪਾਰਟਮੈਂਟ ਦੇ ਨਾਲ, ਵਿਦ ਆਵਰ ਸਟਾਫ, ਕਿਉਂਕਿ ਉਹ ਕਾਫੀ ਪੋਇਜ਼ਨਸ ਹੁੰਦੀ ਹੈ, ਸਭ ਨੂੰ ਅਵੇਅਰ ਕੀਤਾ, ਪੇਸ਼ੈਂਟਸ ਨੂੰ ਅਵੇਅਰ ਕਰਕੇ ਮੈਡੀਸਿਨ ਵੀ ਪਾਈ ਗਈ ਸੀਗੀ। ਉਹਨਾਂ ਦੇ ਜਿਹੜੇ ਸੋ ਕਾਲਡ ਡੀਲ ਕਰਦੇ ਹੈ ਜ਼ੂਓਲੋਜੀ ਡਿਪਾਰਟਮੈਂਟ ਦੀ ਤਰਫੋਂ ਇਨ ਦੀ ਐਂਡ, ਸਾਰਾ ਕੁਝ was in knowledge of the higher authorities ਔਰ ਉਸ ਨਾਲ ਕਾਫੀ ਇੱਕ ਸਟੈਪ ਫਰਦਰ ਗਏ ਅਸੀਂ towards the pest control measure। ਔਰ ਇਹ ਪੀਏਯੂ ਦੇ ਨਾਲ ਇੱਕ ਔਨਗੋਇੰਗ ਪ੍ਰੋਸੈਸ ਹੈ, ਕਿਉਂਕਿ ਇਹ ਵਨ ਟਾਈਮ ਹਿੱਟ ਨਹੀਂ ਹੈ, it is an ongoing process। ਤਾਂ ਉਸ ਦੀ ਇੱਕ 18 ਨੂੰ ਪਹਿਲੇ ਹੋਇਆ ਹੈਗਾ ਸਾਡਾ ਇੱਕ ਉਹਨਾਂ ਦੇ ਨਾਲ ਤਾਲਮੇਲ ਦੇ ਵਿੱਚ ਇੱਕ ਐਕਟੀਵਿਟੀ, ਇੱਕ ਹੁਣ 6 ਨੂੰ ਹੈਗੀ। ਔਰ ਬਾਕੀ ਹੋਰ ਇਸ਼ੂਜ਼ ਵੀ ਹੈਗੇ ਸੀ ਜਿਹੜੇ ਉਹਨਾਂ ਦੀ ਤਰਫੋਂ ਜਦੋਂ ਸਰਵੇ ਕੀਤਾ ਗਿਆ ਸੀ ਪੀਏਯੂ ਦੀ ਟੀਮ ਵੱਲੋਂ, ਉਹਨਾਂ ਨੇ ਇਹ ਕਿਹਾ ਸੀ ਵੀ ਸੀਵਰੇਜ ਦੀ ਇਸ਼ੂਜ਼ ਹੈ, ਉਹ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਹੈਲਪ ਆਊਟ ਕਰਦੇ ਹੋਏ ਸੀਵਰੇਜ ਜਿੱਥੇ ਕਿਤੇ ਥੋੜਾ ਬਹੁਤ ਬਲੌਕੇਜ ਸੀ, ਉਹਨੂੰ ਕਲੈਰਿਟੀ ਦੇ ਵਿੱਚ ਕਲੀਅਰ ਕਰਵਾਇਆ ਗਿਆ ਔਰ ਉਹ ਵੀ ਔਨਗੋਇੰਗ ਪ੍ਰੋਸੈਸ ਚੱਲਦਾ ਰਹਿੰਦਾ ਹੈਗਾ। ਬਾਕੀ ਸਾਫ ਸਫਾਈ ਵੱਲੋਂ ਹਸਪੀਟਲ ਅਥਾਰਟੀਜ਼ ਸਾਡੇ ਵੱਲੋਂ ਵੀ ਬਾਰ-ਬਾਰ ਪੇਸ਼ੈਂਟਸ ਨੂੰ ਐਜ਼ ਵੈਲ ਐਜ਼ ਜਿਹੜੇ ਸਾਡੇ ਸਿਕਿਉਰਿਟੀ ਜਿਹੜੇ ਕੰਮ ਕਰਦੇ ਹੈਗੇ, ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ, ਤਾਂ ਅਸੀਂ ਆ ਕੇ ਇਹ ਕਾਫੀ ਹੱਦ ਤੱਕ ਕੰਟਰੋਲ ਕਰ ਸਕੀਏ। It is an ongoing process ਔਰ ਸਾਨੂੰ ਲੱਗਦਾ ਵੀ ਅਸੀਂ ਅੱਗੇ ਅੱਗੇ ਕਾਮਯਾਬ ਹੁੰਦੇ ਜਾਵਾਂਗੇ, ਬੈਟਰ then.
ਵੈਸੇ ਅਗਰ ਗੱਲ ਕਰੀਏ ਚੂਹਿਆਂ ਦੇ ਨਾਲ ਤੇ ਕਿਹੜੀ ਕਿਹੜੀ ਬਿਮਾਰੀਆਂ ਫੈਲਣ ਦਾ ਖਤਰਾ ਰਹਿੰਦਾ?
ਚੂਹੇ ਦੇ ਨਾਲ ਸਾਰੀ ਕੋਈ ਵੀ ਬਿਮਾਰੀ ਹੋ ਸਕਦੀ ਹੈ ਜੀ। Basically it is a public place ਜਿੱਥੇ ਬੱਚੇ ਵੀ ਹੈ, ਛੋਟੇ ਹੈ। ਉਸ ਤੋਂ ਅਸੀਂ ਹਾਲੇ ਤੱਕ ਉਹ ਹੈ ਵੀ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਔਰ ਐਕਚੁਅਲੀ ਪੇਸ਼ੈਂਟ ਔਰ ਉਹਨਾਂ ਨੂੰ ਮੈਂ ਸਫਰ ਨਹੀਂ ਹੋਣ ਦਿੰਦੇ, ਨਾ ਹੀ ਕੋਸ਼ਿਸ਼ ਹੈ ਕਿ ਨਾ ਹੀ ਕੋਈ ਸਫਰ ਕਰੇ just because of this. But ਇਹ ਵੀ ਇੱਕ ਔਨਗੋਇੰਗ ਪ੍ਰੋਸੈਸ ਹੈਗਾ, ਇਹਨੂੰ ਟਾਈਮ ਲੱਗ ਰਿਹਾ ਹੈਗਾ ਔਰ ਉਹ ਅਸੀਂ ਸਲੋਲੀ ਐਂਡ ਸਲੋਲੀ ਇੰਪਰੂਵ ਕਰ ਰਹੇ ਹਾਂ ਬਾਈ ਡੇ।
ਐਸਐਮਓ ਮੈਡਮ ਦੇ ਨਾਲ ਗੱਲਬਾਤ ਕੀਤੀ ਹੈ ਤੇ ਐਸਐਮਓ ਮੈਡਮ ਦਾ ਕਹਿਣਾ ਇਹ ਹੈ ਕਿ ਪੀਏਯੂ ਦੀ ਟੀਮ ਜਿਹੜੀ ਹੈ ਅਸੀਂ ਬੁਲਾਈ ਹੋਈ ਹੈ ਤੇ ਜਿਹੜੇ ਚੂਹੇ ਅੰਦਰ ਜਿਹੜੇ ਨੱਚਦੇ ਟੱਪਦੇ ਹੈ ਤੇ ਉਹਨਾਂ ਨੂੰ ਜਲਦ ਹੀ ਇਹਦਾ ਹੱਲ ਕੀਤਾ ਜਾਏਗਾ ਤੇ ਪੇਸ਼ੈਂਟਾਂ ਨੂੰ ਜਿਹੜੇ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਸ ਨੂੰ ਪ੍ਰੋਬਲਮ ਜਲਦ ਹੀ ਉਹਨਾਂ ਦੀ ਸੋਲਵ ਕੀਤੀ ਜਾਏਗੀ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਦੀ ਪ੍ਰੋਬਲਮ ਜਿਹੜੀ ਹੈ ਸੋਲਵ ਹੁੰਦੀ ਹੈ ਕਿ ਨਹੀਂ ਹੁੰਦੀ।